ਤੇ ਆਹ ਟਰੈਕਟਰ ਆਪਾਂ ਨੇ ਕੱਟ ਲਿਆ ਵਿੱਚ ਤੇ ਆਹ ਟਰੈਕਟਰ ਬਾਈ ਨਾਲ ਦੇਣਾ। ਆਹ ਸਟਾਰਟਿੰਗ ਹੈ ਬਾਈ ਟਰੈਕਟਰ ਦੀ ਤੇ ਇਹਦੇ ਨਾਲ ਦੂਜਾ ਟਰੈਕਟਰ ਖੜਾ ਆਪਣਾ Indofarm ਤੀਹ ਪੈਂਤੀ ਅਠਾਨਵੇਂ ਮਾਡਲ, ਉਹ ਡੇਢ ਲੱਖ ਦਾ ਹੈ। ਠੀਕ ਹੈ ਵੀਰੇ, ਧੰਨਵਾਦ ਜੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵੀਰੇ ਆਪਣੀ ਆ ਦੋਨਾਂ ਟਰੈਕਟਰਾਂ ਦੇ ਉੱਪਰ ਹੈ। ਆ Farmtrac ਹੈ ਜੀ, ਇੱਧਰ Indofarm ਖੜਾ। ਤੇ ਇਹ ਵੀਡੀਓ ਆਪਾਂ ਤਾਂ ਬਣਾਉਣ ਲੱਗੇ, ਆਪਾਂ ਨੇ ਇੰਸਟਾ ਤੇ ਵੀਡੀਓ ਦੇ ਵਿੱਚ ਕਿਹਾ ਵਾ ਵੀ ਆਪਾਂ ਫੁੱਲ ਰਿਵਿਊ ਦਵਾਂਗੇ, ਤੇ ਜਿਹੜੇ ਸੱਜਣ ਇੰਸਟਾ ਦੇਖ ਕੇ ਆਏ ਆ ਤੇ ਉਹ ਜ਼ਰੂਰ ਕਮੈਂਟ ਕਰਕੇ ਜਾਇਓ ਵੀਰੇ। ਤੇ ਹੁਣ ਆਪਾਂ ਦੋਨਾਂ ਦੀ ਸਟਾਰਟਿੰਗ, ਚਲਾਈ ਤੇ ਵਿੱਚ ਵਾਲੀ ਸਾਰੀ ਖੂਬੀਆਂ ਤੁਹਾਨੂੰ ਦੱਸੂਗੇ ਵੀਡੀਓ ਵਿੱਚ, ਤੇ ਨਾਲੇ ਰੇਟ ਦੀ ਗੱਲ ਕਰ ਲਾਂਗੇ ਖੁੱਲ੍ਹ ਕੇ। ਤੇ ਬਾਕੀ ਆ ਜਾਓ ਦੇਖੀਏ ਵੀਡੀਓ। ਹਾਂਜੀ ਮਿੱਤਰੋ, ਆ ਟਰੈਕਟਰ ਖੜਾ ਜੀ ਆਪਣਾ Farmtrac ਪਚਵੰਜਾ ਉੱਨੀ ਸੌ ਅਠਾਨਵੇਂ ਮਾਡਲ ਦੀ, ਤੇ ਟਾਇਰ ਪਿਛਲੇ ਸੀਐਟ ਦੇ ਆ ਸੱਠ ਪੈਸੇ, ਸੱਠ ਕੁ ਦੇ ਨੇੜੇ ਤੇੜੇ ਹੀ ਆ, ਜਾਣੀ ਕਿ ਵਾਧੂ ਟਾਇਰ ਖੜੇ ਆ ਇਸ ਟਾਈਮ। ਤੇ ਟਰੈਕਟਰ ਦਾ ਉੱਦਾਂ ਡਾਇਫਰਾਮ ਪੰਪ ਵਿੱਚ ਆਉਂਦਾ ਇਹ, ਜਿਹੜਾ ਆਪਣੇ ਫੋਰਡ ਛੱਤੀ ਸੌ ਲੱਗਿਆ ਵਾ ਹੁੰਦਾ, ਉਹਦੇ ਨਾਲ ਫਰਾਟਾ ਮਾਰੇ ਕਰਦਾ ਸਾਹ 'ਚ ਲੈ ਕੇ, ਉਹ ਚੀਜ਼ ਕਰਦਾ ਇਹ। ਪਰ ਬਾਈਆਂ ਨੇ ਆ ਦੂਆ ਲਵਾਇਆ ਵਾ ਜਿੱਕਣ ਆਪਣੇ ਸੱਠ ਨੌ ਦਾ ਨਾਰਮਲ। ਤੇ ਬ੍ਰੇਕਾਂ ਇਹਦੀਆਂ ਬੰਦ ਆ ਪਿਛਲੀਆਂ, ਪਾਣੀ ਪੂਣੀ ਪੈਣ ਦਾ ਕੋਈ ਖਤਰਾ ਨਹੀਂ ਟਰੈਕਟਰ ਨੂੰ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ, ਸਾਰਾ ਓਰੀਜਨਲ ਹੈ, ਨਾ ਕਿਤੇ ਪੇਂਟ ਦਾ ਟੱਚਿੰਗ ਹੋਈ ਵੀ ਹੈ, ਨਾ ਮਗਰਾੜ ਚੇਂਜ ਹੋਏ ਵੇ, ਛੋ ਵੀ ਨਾਲ ਦੀ, ਮਗਰਾੜ ਵੀ, ਰਿਮ ਵੀ ਸਾਰੇ ਨਾਲ ਦੇ ਟਰੈਕਟਰ ਦੇ। ਠੀਕ ਹੈ ਵੀਰੇ। ਤੇ ਸ਼ੋਅ ਦਾ ਤੁਹਾਨੂੰ ਪਤਾ ਹੀ, ਉੱਪਰ ਤੇ ਪਿਲੀ ਪੈ ਜਾਂਦੀ ਇਹਨਾਂ ਦੀ, ਇਹ ਤਾਂ ਕੋਈ ਆਪਣਾ ਟੈਨਸ਼ਨ ਵਾਲੀ ਗੱਲ ਹੈ ਨਹੀਂ। ਰਿਮ ਤੁਸੀਂ ਦੇਖ ਸਕਦੇ ਹੋ, ਰਿਮ ਰੂਮ ਐਨ ਸਾਫ਼ ਪਏ ਆ, ਮਗਰਾੜ ਐਨ ਸਾਫ਼ ਹੈ। ਠੀਕ ਹੈ। ਤੇ ਖੇਤੀ ਨੂੰ ਚੱਲਿਆ ਟਰੈਕਟਰ, ਜਿਹੜੀ ਮੁੱਕ ਦੀ ਗੱਲ ਹੈ। ਠੀਕ ਹੈ ਬਾਈ। ਤੇ ਆਪਣਾ ਹੁੱਕ ਹੈਗੀ ਆ, ਡੰਡਾ ਫੱਟੀ ਹੈਗੀ, ਡੰਡਾ ਹੈ ਨਹੀਂ ਬਾਈ। ਤੇ ਮਗਰਾੜ ਦੇਖ ਲਓ, ਸਾਰੇ ਸਾਫ਼ ਸੁਥਰੇ ਆ, ਕੋਈ ਗਲਿਆ ਵਾ ਕੁਛ ਨਹੀਂ ਹੈਗਾ। ਤੇ ਬਾਕੀ ਦੂਜੀ ਗੱਲ, ਟਰੈਕਟਰ ਹੈਗਾ ਰੋਪੜ ਨੰਬਰ ਜੀ, ਆਪਣੇ ਲੋਕਲ ਹੀ ਆ। ਤੇ ਜਿਹੜੇ ਸੱਜਣ ਨੇ ਲੈਣਾ ਹੋਇਆ ਵੀਰੇ, ਘੱਟ ਖੇਤੀ ਜਿੱਕਣਾ ਕਿਸੇ ਨੂੰ ਹੁੰਦਾ ਵੀ ਚਲੋ ਟਰੈਕਟਰ ਮਾੜਾ ਜਿਹਾ ਪਾਵਰ ਵਾਲਾ ਮਿਲ ਜਾਵੇ, ਰੇਟ ਘੱਟ ਹੋਵੇ, ਉਹਦੇ ਲਈ ਟਰੈਕਟਰ ਇਹ ਬੈਸਟ ਹੈ। ਟਾਇਰ ਟੱਪਾ ਵੀ ਹੈਗਾ, ਇੰਜਣ ਗੇਅਰ ਦਾ ਫੁੱਲ ਓਕੇ ਆ। ਤੁਹਾਨੂੰ ਅੱਗੇ ਵੀਡੀਓ ਵਿੱਚ ਦੇਖ ਲੈਣਾ ਚਲਾਈ ਤੁਸੀਂ ਇਹਦੀ। ਠੀਕ ਹੈ। ਸਟਾਰਟਿੰਗ ਵੀ ਬਹੁਤ ਵਧੀਆ ਹੈ, ਗੇਅਰ 'ਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਕੰਮ ਹੋਇਆ ਹੋਇਆ A to Z। ਆ ਸਟਾਰਟਿੰਗ ਹੈ ਬਈ ਟਰੈਕਟਰ ਦੀ। ਬਾਈਆਂ ਨੇ ਉੱਪਰ ਰੈਸਟ ਉਹ ਪੈਰ ਰੱਖਣ ਵਾਲਾ ਰਖਾਇਆ ਵਾ ਪਹਿਲਾਂ ਹੀ, ਲੇਕਿਨ ਆਪਣੇ ਮੈਸੀ ਦੇ ਆਉਂਦਾ ਨਾ ਉਹ ਜੁਗਾੜ ਲੱਗਿਆ ਵਾ। ਡੰਡਾ ਬਾਈ ਹੈ ਨਹੀਂ, ਫੱਟੀ ਹੈਗੀ ਆ, ਹੁੱਕ ਹੈਗੀ ਆ। ਤੇ ਟਰੈਕਟਰ ਜਾਣੀ ਕਿ ਬਾਈ ਮੈਂ ਆਪੇ ਚਲਾ ਕੇ ਲੈ ਕੇ ਆਇਆ, ਫੁੱਲ ਰੇਸ 'ਤੇ ਛੱਡਿਆ ਵਾ ਟਰੈਕਟਰ, ਕੋਈ ਪਿੱਛੇ ਤੇ ਆਵਾਜ਼ ਨਹੀਂ, ਕੋਈ ਕੁਛ ਨਹੀਂ, ਐ ਸਮੂਥਲੀ ਜਮਾਂ ਹੀ ਸਾਫ ਟਰੈਕਟਰ ਚਲਾਈ ਤੀ ਟਰੈਕਟਰ ਦੀ। ਆਣ ਦੇ, ਆਣ ਦੇ, ਆਣ ਦੇ, ਆਣ ਦੇ।
ਚੱਲ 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 ਚੱਲ, ਬਸ ਠੀਕ ਹੈ। ਤੇ ਇਹਦੇ ਨਾਲ ਦੂਜਾ ਟਰੈਕਟਰ ਖੜਾ ਆਪਣਾ Indofarm ਤੀਹ ਪੈਂਤੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਵੀਰੇ। ਤੇ ਇਹਦੇ ਚਾਰੇ ਟਾਇਰ ਨਾਲ ਦੇ ਆ ਜੀ, ਮੋਹਲੇ ਵੀ ਪਿਛਲੇ ਵੀ, ਠੀਕ ਹੈ। ਤੇ ਇੱਕੀ ਮਾਡਲ ਹੈ, ਇਹ ਵੀ ਰੋਪੜ ਨੰਬਰ ਹੈ, ਫਸਟ ਓਨਰ ਹੈ ਟਰੈਕਟਰ। ਤੇ ਸ਼ੋਅ ਦਾ ਤੁਸੀਂ ਦੇਖ ਸਕਦੇ ਆ, ਆ ਮੂਹਰੇ ਟੇਪ ਕਰੀ ਬਾਈ ਨੇ, ਬਾਕੀ ਤਾਂ ਕੋਈ ਛੇੜ ਛੋੜ ਨਹੀਂ ਹੋਈ ਵੀ ਇਹ 'ਚ, ਠੀਕ ਹੈ। ਤੇ ਮੁੱਕ ਦੀ ਗੱਲ ਇਹਦੀ ਅੱਗੇਲੀ ਗੱਲ ਦੱਸੀ ਹੈ ਤੁਹਾਨੂੰ, ਪੀਟੀਓ ਦੀ ਗੇਅਰਾਂ ਵਿੱਚ ਆਉਂਦੀ ਹੈ, ਤਕਰੀਬਨ ਹੁਣ ਸਾਰੀਆਂ ਆਪਣੇ ਗੇਅਰਾਂ ਵਿੱਚ ਦਿੰਦੀ ਆ। ਤੇ ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਹੈ, ਤੇਲ ਬ੍ਰੇਕਾਂ ਜੀ। ਇਹ ਟਰੈਕਟਰ ਵੀ ਤੁਹਾਡਾ ਉੱਚਾ ਮਾਡਲ ਤੁਹਾਨੂੰ ਘੱਟ ਰੇਟ ਵਿੱਚ ਮਿਲਣ ਵਾਲੀ ਚੀਜ਼ ਹੈ ਇਹ। ਨਵੇਂ ਦਾ ਵੀ ਰੇਟ ਘੱਟ ਹੈ, ਸੈਕਿੰਡ ਹੈਂਡ ਦਾ ਵੀ ਘੱਟ ਹੈ ਭਾਈ। ਤੇ ਮਾੜਾ ਜਿਹਾ ਆਪਣੇ ਚਲਾ ਕੇ ਦਿਖਾਈ ਟਰੈਕਟਰ ਨੂੰ। ਜਿੱਕਣਾ ਬਾਈ, ਜਿੱਕਣਾ ਹੁਣ ਆਪਾਂ ਕਹਿੰਦੇ ਚਲੋ ਵੀ ਉੱਚਾ ਮਾਡਲ ਮਿਲ ਜਾਵੇ ਘੱਟ ਰੇਟ ਵਿੱਚ, ਉਹਦੇ ਲਈ ਟਰੈਕਟਰ ਇਹ ਬੈਸਟ ਹੈ ਇਸ ਟਾਈਮ Indofarm, ਕਿਉਂਕਿ ਇਹ ਉੱਦਾਂ ਹੈਗਾ ਰੇਟ ਘੱਟ ਨਵਿਆਂ ਦਾ ਵੀ ਤੇ ਸੈਕਿੰਡ ਹੈਂਡ ਦਾ ਵੀ ਘੱਟੇ ਹੁੰਦਾ। ਹੌਰਨ ਹੋਰਨ ਲੱਗਿਆ ਹੋਇਆ, ਡੰਡਾ ਹੈ ਨਹੀਂ ਬਾਈ ਇਹਦਾ ਵੀ, ਹੁੱਕ ਹੈਗੀ ਆ, ਫੱਟੀ ਹੈਗੀ ਆ। ਆ ਚਲਾਈ ਹੁਣ ਮੁੰਡਾ ਕਰ ਰਿਹਾ, ਨਾਲੇ ਤੁਹਾਨੂੰ ਪਤਾ ਲੱਗ ਜੂ ਟਰੈਕਟਰ ਦੀ ਕਿੰਨਾ ਕੁ ਪਾਣੀ ਹੈ ਚ। ਸਾਰਾ ਓਰੀਜਨਲ ਹੈ ਵੀਰੇ, ਕੋਈ ਟੱਚਿੰਗ ਟੋਚ ਨਹੀਂ ਹੋਈ ਵੀ, ਠੀਕ ਹੈ। ਆ ਲਓ ਜੀ, ਠੀਕ ਹੈ, ਪਕੜਾ ਦੇ ਬਾਈ। ਕਿਵੇਂ ਰਿਹਾ ਬਾਈ ਚਲਾਈ?
ਵਧੀਆ ਨਵੇਂ ਨਾਲ ਦੀ ਹੋਆ।
ਠੀਕ ਹੈ, ਹਾਂ। ਤੇ ਬਾਈ ਕੀ ਮਾਡਲ ਤੁਹਾਨੂੰ ਪਤਾ ਹੀ ਹੈ, ਰੰਗ ਰੁੰਗ ਸਾਰਾ ਓਰੀਜਨਲ ਨਾਲ ਦਾ ਏ।
ਬੜਾ ਰੈਲਾ ਬਾਬੇ ਦਾ।
ਇਹਨਾਂ ਸਾਰਿਆਂ ਦੇ ਰਲੇ ਹੁੰਨੇ, ਨਵਿਆਂ ਦੇ ਵੀ ਇਹੋ ਜਿਹੇ ਆ। ਤੇ ਬਾਕੀ ਡੰਡਾ ਹੈ ਨਹੀਂ ਆ ਤੁਹਾਡੇ ਸਾਹਮਣੇ ਬਾਈ, ਰਿਵਰਸ ਪੀਟੀਓ ਆ, ਤੇਲ ਬ੍ਰੇਕਾਂ ਏ।
ਰਿਵਰਸ ਪੀਟੀ ਉਹਦਾ ਹੈ।
ਤੇ ਆ ਪੈਪ ਟਰਾਲੀ ਵਾਲਾ ਲੱਗਿਆ ਪਿਆ ਇਹਨੂੰ, ਹੁਣ ਤਾਂ ਹਰੇਕ ਦੰਦਾ ਹੀ ਟਰੈਕਟਰ ਜਾਣੀ ਕਿ। ਹੁੱਕ ਹੈਗੀ ਆ, ਫੱਟੀ ਹੈਗੀ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਵੀਰੇ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਇਹਦੀ। ਜਮਾਂ ਜੈਨੂਅਨ ਰੇਟ ਹੈ ਵੀਰੇ, ਇੰਨੇ ਕੁ ਰੇਟ ਮਾ ਤਾਂ ਬਾਰਾਂ ਤੇਰਾਂ ਮਾਡਲ ਟਰੈਕਟਰ ਮਿਲਦੇ ਜਾਣੀ ਕਿ।
ਟਾਇਰ ਹੈਗੇ ਚਾਲੀ ਕੁ ਪੈਸੇ।
ਅੱਧੇ ਤੋਂ ਜ਼ਿਆਦਾ ਹੀ ਬਾਈ, ਹਾਂ ਅੱਧੇ ਮੰਨ ਲਾ ਯਾਰ ਖੁੱਲ੍ਹਾ ਜਿਹਾ।
ਹੂੰ ਆ ਅੱਧ ਕੁ ਮੰਨ ਕੇ ਚੱਲ।
ਤੇ ਟਰੈਕਟਰ ਬਾਈ ਕੋਈ ਪ੍ਰੋਬਲਮ ਨਹੀਂ ਹੈਗੀ। ਬਾਈਆਂ ਨੇ ਇਹ ਕਟਾ ਕੇ ਬੜਾ ਲੈ ਕੇ ਗਏ ਆਪਾਂ ਤੇ ਉਹਨਾਂ ਨੂੰ ਕਹਿੰਦੇ ਸਾਡਾ ਕੰਮ ਟਰੈਕਟਰ ਛੋਟਾ ਹੋਣੇ ਕਰਕੇ ਨਾ ਲੋਟ ਨਹੀਂ ਆਉਂਦਾ, ਕੰਮ ਵੱਧ ਗਿਆ ਉਹਨਾਂ ਕੋਲ। ਤੇ ਫਿਰ ਉਹ ਆਪਣੇ ਨਾਲ ਥ੍ਰੀ ਤਿੰਨ ਤੀਹ ਪਚਵੰਜਾ ਡੀ ਆਈ ਲੈ ਗਏ ਥ੍ਰੀ ਸਪੀਡ ਵਾਲਾ ਕਟਾ ਕੇ, ਤੇ ਐਤਵਾਰ ਨੂੰ ਟਰੈਕਟਰ ਦਿਆ ਤਾ ਆਪਾਂ ਨੇ ਇਹ, ਤੁਹਾਨੂੰ ਉਹਦੀ ਵੀਡੀਓ ਪਾਵਾਂਗੇ ਵਿੱਚ। ਤੇ ਬਾਕੀ ਜਿਹੜੇ ਸੱਜਣ ਨੇ ਬਾਈ ਲੈਣਾ ਹੋਇਆ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ Indofarm ਤੀਹ ਪੈਂਤੀ ਇੱਕੀ ਮਾਡਲ ਤਿੰਨ ਲੱਖ ਪਝੱਤਰ ਹਜ਼ਾਰ ਦਾ ਜੀ। ਤੇ ਆਪਣਾ Farmtrac ਪਚਵੰਜਾ ਦੋ ਅਠਾਨਵੇਂ ਮਾਡਲ ਉਹ ਡੇਢ ਲੱਖ ਦਾ ਹੈ। ਠੀਕ ਹੈ ਵੀਰੇ, ਧੰਨਵਾਦ ਜੀ। ਤੇ ਆਹ ਟਰੈਕਟਰ ਆਪਾਂ ਨੇ ਕੱਟ ਲਿਆ ਵਿੱਚ, ਤੇ ਆਹ ਟਰੈਕਟਰ ਬਾਈ ਨਾਲ ਦੇਣਾ। ਤੇ ਆਪਣੇ ਕੋਲ ਪਹਿਲਾਂ ਟਰੈਕਟਰ ਕਿਹੜਾ ਤਾ ਜੀ?
ਪਹਿਲਾਂ ਵੀਰੇ Indofarm ਦਾ ਤੀਹ ਪੈਂਤੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਾਂ ਨੇ ਹੁਣ ਬੜਾ ਲੈਣ ਦਾ ਕਾਹਤੇ ਵਿਚਾਰ ਬਣਾ ਲਿਆ?
ਬਸ ਥੋੜਾ ਮੇਰੇ ਕੋਲ ਕੰਮ ਬਹੁਤ ਹੈ ਜੀ।
ਜ਼ਿਆਦਾ ਏ।
ਹਾਂ, ਚਲੋ ਵਧੀਆ ਚੱਲਦੇ ਟਰੈਕਟਰ।
ਠੀਕ ਹੈ। ਠੀਕ ਹੈ ਜੀ।
ਹਾਂ,
ਜਾਣੀ ਕਿ ਤੁਹਾਨੂੰ ਕਿਆ ਖੂਬੀ ਵਧੀਆ ਲੱਗੀ ਇਹਨਾਂ ਦੀ?
ਖੂਬੀ ਇੱਕ ਤਾਂ ਇਹਦੀ ਐਵਰੇਜ ਬਹੁਤ ਵਧੀਆ ਜੀ, ਇੱਕ ਜ਼ੋਰ ਬਾ ਠੀਕ ਹੈ, ਜ਼ੋਰ ਵਧੀਆ ਮਾਰਦੇ।
ਹਾਂਜੀ। ਠੀਕ ਹੈ, ਜਾਣੀ ਕਿ ਆਪਣੇ ਪਾਵਰ ਵਧੀਆ ਕੰਮ ਕਰਦੇ ਪੂਰਾ।
ਹਾਂ, ਵਧੀਆ ਕੰਮ ਕਰਦੇ।
ਤੇ ਬਾਕੀ ਮੁੱਕ ਦੀ ਗੱਲ ਰੇਟ ਵਿੱਚ ਵੀ ਹੈਗੇ ਆ।
ਰੇਟ ਵਿੱਚ ਵੀ ਜਾਇਜ਼ ਹੈ ਜੀ, ਜਿਹੜੀ ਮੇਨ ਗੱਲ।
ਤੇ ਮੇਰੇ ਖਿਆਲ ਨਾਲ ਤੁਸੀਂ ਉਹ ਟਰੈਕਟਰ ਦਾ ਲੋਨ ਕਰਾਇਆ ਤੇ ਉਹ ਵੀ ਮੈਂ ਕਹਿੰਦਾ ਤੁਹਾਡਾ ਫ੍ਰੀ ਹੋ ਗਿਆ ਹੋਣਾ।
ਹਾਂ, ਉਹ ਆਪਾਂ ਨੇ ਫ੍ਰੀ ਹੋ ਗਿਆ ਜੀ ਆਪਣਾ, ਛੋਟਾ ਲਿਆ ਤਾ ਜੀ ਪਹਿਲਾਂ।
ਬਸ ਠੀਕ ਹੈ, ਵਧੀਆ ਗੱਲ ਹੈ। ਆਹੀ ਗੱਲ ਹੈ ਜੀ, ਐਂ ਆ ਨਾ ਵੀ ਛੇਤੀ ਦੇ ਕੇ ਟਰੈਕਟਰ ਫ੍ਰੀ ਹੋਵੇ ਫਿਰ ਟੈਨਸ਼ਨ ਨਹੀਂ ਰਹਿੰਦੀ।
ਹਾਂ, ਬਸ ਬਸ, ਪਰ ਲਗਭਗ ਉਹਦਾ ਪਹਿਲਾਂ ਹੀ ਫ੍ਰੀ ਕਰਤਾ ਆਪਾਂ ਨੇ ਟਾਈਮ 'ਤੇ ਜੀ।
ਠੀਕ ਹੈ ਜੀ।
ਹਾਂ, ਪਿੰਡ ਆਪਣਾ ਸੈਣੀ ਮਾਜਰਾ ਵੀਰ।
ਤੇ ਪਿੰਡ ਕਿਹੜਾ ਜੀ ਆਪਣਾ? ਸੈਣੀ ਮਾਜਰਾ ਬਾਈ ਦਾ ਪਿੰਡ ਹੈ ਜੀ। ਤੇ ਆਪਣਾ Indofarm ਹੈ ਤੀਹ ਪਚਵੰਜਾ ਡੀ I three speed ਦੇ ਦਾ ਆਪਾਂ ਨੇ, ਤੇ ਛੋਟਾ ਇਹਨਾਂ ਦਾ ਕੱਟ ਲਿਆ ਵਿੱਚ। ਪਹਿਲਾਂ ਹੀ ਬਾਈ ਨਾਲ ਹੀ ਰੈਟ ਲੈਣ ਆਏ ਤੇ ਇਹਨਾਂ ਕੋਲ ਸੱਤ ਸੌ ਪੈਂਤੀ ਦਾ, ਤੇ ਸੱਤ ਸੌ ਪੈਂਤੀ ਬਾਈ ਮਿਸਤਰੀ ਪਾ ਕੰਮ ਕਰਾ ਰਹੇ ਤੇ ਤੇ ਉੱਥੇ ਅੰਕਲ ਮਿਲ ਗਿਆ। ਅੰਕਲ ਕਹਿੰਦਾ ਨਵਾਂ ਲੈ ਕੇ ਆਉਂਦੇ ਆ। ਅੰਕਲ ਉੱਕਣ ਹੀ ਆਏ, ਨਵੇਂ ਨੂੰ ਹਾਰ ਪਾਇਆ ਜਦੀ ਲੈ ਗਏ। ਅੱਜ ਵੀ ਇਕੱਲੇ ਆਏ ਆ, ਉਹ ਖੜਾ ਕੇ ਆ ਲੈ ਕੇ ਚੱਲੇ ਬਾਈ। ਘਰ ਦਾ ਹੀ ਕੰਮ ਹੈ ਇਹਨਾਂ ਦਾ, ਬਸ ਕੋਈ ਚੱਕਰ ਹੀ ਨਹੀਂ ਹੈ। ਠੀਕ ਹੈ ਜੀ। ਬਾਕੀ ਚਲੋ ਹੁਣ ਡਿਲੀਵਰੀ ਕਰ ਦਈਏ ਆਪਾਂ, ਤੇ ਚਲੋ ਦੇਖਦੇ ਹਾਂ। ਮੱਥਾ ਟੇਕਣ ਲੱਗੇ ਜੀ ਬਾਈ, ਲੈ ਕੇ ਰੱਬ ਦਾ ਨਾਮ। ਆ ਵੀ ਬਾਈ ਇਹਨਾਂ ਦੇ ਤੰਦਰੁਸਤੀ ਬਖਸ਼ੇ, ਟਰੈਕਟਰ ਵਧੀਆ ਕੰਮ ਤੋਰੀ ਜਾਵੇ। ਯਾਨੀ ਕਿ ਜਿੱਦਾਂ ਉਹ ਟਰੈਕਟਰ ਗਿਆ ਵਾ ਇਹਨਾਂ ਦਾ Indofarm ਜੀ, ਕੰਮ ਕੁੰਮ ਦੀ ਕੋਈ ਦਿੱਕਤ ਨਹੀਂ ਆਈ, ਖੜਿਆ ਨਹੀਂ। ਮੁਬਾਰਕਾਂ ਵੀਰੇ।
ਤੁਹਾਨੂੰ ਜੀ।
ਠੀਕ ਹੈ ਜੀ। ਕਈ ਵਾਰ ਲੋਹਾ ਹੀ ਬਰਕਤ ਵਾਲਾ ਹੁੰਦਾ ਬਾਈ। ਹੈਂ ਸੱਤ ਸੌ ਪੈਂਤੀ ਜਿੱਦਾਂ ਗਿਆ ਵਾ, ਇੱਕ ਦਿਨ ਵੀ ਨਹੀਂ ਖੜਿਆ। ਤੇ ਕਹਿੰਦੇ ਲੈ ਕੇ Indofarm ਜਾਣਾ ਹੈ, ਬੜਾ ਲੈ ਕੇ ਜਾਵਾਂਗੇ। ਹੁਣ ਥ੍ਰੀ ਸਪੀਡ ਲੈ ਕੇ ਚੱਲੇ ਆ। ਇਹ ਆ ਲੱਗਿਆ ਵਾ ਇਹਦੇ ਗੇਅਰ ਥ੍ਰੀ ਸਪੀਡ। ਜ਼ਿਆਦਾ ਗੇਅਰ ਦੀ ਲੋੜ ਹੈ ਥ੍ਰੀ ਸਪੀਡ ਦੀ, ਉਸੇ ਟਾਈਮ ਪਾ ਲਓ, ਨਹੀਂ ਇਹਨੂੰ ਆਫ ਰੱਖੋ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ। ਬਾਕੀ ਤੁਹਾਨੂੰ Indofarm ਦਾ ਆਲਰੇਡੀ ਪਤਾ ਹੀ ਹੈ, ਟਰੈਕਟਰ ਕਿਵੇਂ ਆ ਕਿਆ ਨਹੀਂ ਆ, ਸਾਰਾ ਕੁਛ। ਸਾਰੇ ਛੋਟੇ ਬੜੇ ਏ ਟੂ ਜ਼ੈਡ ਕੰਮਾਂ ਵਿੱਚ ਫਾਦਾ ਜਾ ਕੇ ਕਿਤੇ ਨਹੀਂ ਜਵਾਬ ਦਿੰਦਾ। ਜਾਣੀ ਕਿ ਪਾਵਰ ਵੀ ਖੁੱਲ੍ਹੀ ਹੈ, ਐਵਰੇਜ ਵੀ ਖੁੱਲ੍ਹੀ ਹੈ, ਰੇਟ ਵੀ ਛੋਟਾ ਹੈ, ਕੋਈ ਚੱਕਰ ਵਾਲਾ ਕੰਮ ਨਹੀਂ ਹੈ। ਫੋਟੋ ਸ਼ੂਟ ਹੋ ਗਿਆ ਮਿੱਤਰੋ।
ਕਿਹੜਾ ਕੈਮਰਾ ਕੀ ਹੈ?
ਹੂੰ ਨਵਾਂ ਸਾਫ ਹੁੰਦੀ ਹੈ।
ਧੁੰਦਲੀ ਜਿਹੀ ਹੈ ਫੋਟੋ। ਸੈੱਟ ਕਿਹੜਾ ਇਹ?
ਐਪਲ ਚੌਦਾਂ।
ਉਹ ਕੁੜੀ ਨੂੰ ਲੈ ਕੇ ਜਾਣਾ।
ਹੂੰ ਹੂੰ।